ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਮੁਲਾਕਾਤ ਕਰਨਗੇ ਕਾਰਨੀ। ਡੋਨਾਲਡ ਟਰੰਪ ਨੇ ਕੈਨੇਡੀਅਨ ਪ੍ਰਧਾਨ ਮੰਤਰੀ ਕਾਰਨੀ ਤੋਂ ਬਣਾਈ ਦੂਰੀ। ਲਗਾਤਾਰ ਬਦਲ ਰਹੇ ਕੈਨੇਡਾ ਦੇ ਅੰਤਰਰਾਸ਼ਟਰੀ ਯਾਤਰਾ ਦੇ ਰੁਝਾਨ, ਵਿਦੇਸ਼ਾਂ ਤੋਂ ਆ ਰਹੇ ਵੱਧ ਸੈਲਾਨੀ, ਅਮਰੀਕਾ ਵੱਲ ਹੋ ਰਿਹਾ ਘੱਟ ਸਫ਼ਰ। ਸਰੀ ਅਤੇ ਡੈਲਟਾ ਦੇ ਘਰਾਂ ਤੇ ਇੱਕੋ ਸਮੇਂ ਚੱਲੀਆਂ ਗੋਲੀਆਂ, ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਦੋਵੇਂ ਘਟਨਾਵਾਂ ਦੀ ਪੜਤਾਲ। ਕੈਨੇਡਾ 'ਚ ਪੰਜਾਬੀ ਕੁੜੀ ਦਾ ਬੇਰਹਿਮੀ ਨਾਲ ਕਤਲ, ਛੇਤੀ ਹੀ ਕੈਨੇਡਾ 'ਚ ਪੀਆਰ ਹੋਣ ਵਾਲੀ ਸੀ ਅਮਨਪ੍ਰੀਤ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਇਸ ਹਫ਼ਤੇ ਦੇ ਅਖੀਰ 'ਚ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨੂੰ ਮਿਲਣਗੇ ਤੇ ਉਹ ਡੋਨਾਲਡ ਟਰੰਪ ਨਾਲ ਵਪਾਰਕ ਗੱਲਬਾਤ ਲਈ ਬੈਠਣ ਲਈ ਵੀ ਤਿਆਰ ਨੇ, ਜਦੋਂ ਅਮਰੀਕੀ ਰਾਸ਼ਟਰਪਤੀ ਅਜਿਹਾ ਕਰਨ ਲਈ ਤਿਆਰ ਹੋਣਗੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮਲੇਸ਼ੀਆ ਦੇ ਕੁਆਲਾਲੰਪੁਰ ਵਿਖੇ ਮੀਡੀਆ ਨਾਲ ਗੱਲਬਾਤ ਦੌਰਾਨ ਇਹ ਗੱਲ ਕਹੀ ਹੈ। ਕੁਆਲਾਲੰਪੁਰ 'ਚ ਆਸੀਅਨ ਸੰਮੇਲਨ ਦੇ ਇੱਕ ਪਾਸੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਕਾਰਨੀ ਨੇ ਕਿਹਾ ਕਿ ਸੰਯੁਕਤ ਰਾਜ ਅਮਰੀਕਾ ਵੱਲੋਂ ਕੈਨੇਡਾ ਨਾਲ ਕਿਸੇ ਵੀ ਵਪਾਰਕ ਸਮਝੌਤੇ ਨੂੰ ਰੱਦ ਕਰ ਦੇਣਾ ਕੈਨੇਡੀਅਨਸ ਦੇ ਹਿੱਤ 'ਚ ਨਹੀਂ ਹੈ। ਉਹਨਾਂ ਕਿਹਾ ਕਿ ਅਸੀਂ ਕੈਨੇਡੀਅਨਸ ਲਈ ਲੜਾਂਗੇ। ਪਿਛਲੇ ਵੀਰਵਾਰ ਨੂੰ ਟਰੰਪ ਨੇ ਕੈਨੇਡਾ ਨਾਲ ਵਪਾਰਕ ਗੱਲਬਾਤ ਤੋੜਨ ਦਾ ਐਲਾਨ ਕੀਤਾ ਸੀ, ਜਦੋਂ ਓਨਟਾਰੀਓ ਦੇ ਇੱਕ ਰਾਜਨੀਤਿਕ ਇਸ਼ਤਿਹਾਰ 'ਚ ਰਿਪਬਲਿਕਨ ਆਈਕਨ ਤੇ ਸਾਬਕਾ ਰਾਸ਼ਟਰਪਤੀ ਰੋਨਾਲਡ ਰੀਗਨ ਦੀ ਇੱਕ ਛੋਟੀ ਜਿਹੀ ਕਲਿੱਪ ਦੀ ਵਰਤੋਂ ਕੀਤੀ ਗਈ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਟੈਰਿਫ ਵਪਾਰਕ ਜੰਗਾਂ ਅਤੇ ਆਰਥਿਕ ਤਬਾਹੀ ਦਾ ਕਾਰਨ ਬਣਦੇ ਨੇ। ਟਰੰਪ ਨੇ ਸ਼ਨੀਵਾਰ ਨੂੰ ਕੈਨੇਡਾ ਤੋਂ ਆਉਣ ਵਾਲੀਆਂ ਵਸਤਾਂ ਤੇ ਵਾਧੂ ਦਸ ਫੀਸਦ ਟੈਰਿਫ ਲਗਾਉਣ ਦਾ ਐਲਾਨ ਵੀ ਕੀਤਾ ਸੀ। ਕਾਰਨੀ ਨੇ ਕਿਹਾ ਕਿ ਉਹ ਵੀਰਵਾਰ ਤੋਂ ਟਰੰਪ ਦੇ ਸੰਪਰਕ 'ਚ ਨਹੀਂ ਹਨ, ਪਰ ਉਹਨਾਂ ਨੇ ਸੰਯੁਕਤ ਰਾਜ ਦੇ ਰਾਸ਼ਟਰਪਤੀ ਨੂੰ ਦੱਸ ਦਿੱਤਾ ਹੈ ਕਿ ਉਹ ਉਪਲਬਧ ਨੇ। ਕਾਰਨੀ ਨੇ ਕਿਹਾ ਕਿ ਅਸੀਂ ਸੰਯੁਕਤ ਰਾਜ ਅਮਰੀਕਾ ਨਾਲ ਬੈਠਣ ਲਈ ਤਿਆਰ ਹਾਂ, ਪਰ ਗੱਲਬਾਤ ਉਦੋਂ ਹੀ ਅੱਗੇ ਵਧੇਗੀ ਜਦੋਂ ਅਮਰੀਕਾ ਵੀ ਅਜਿਹਾ ਕਰਨ ਲਈ ਤਿਆਰ ਹੋਵੇਗਾ। ਉਹਨਾਂ ਅੱਗੇ ਕਿਹਾ ਕਿ ਅਸੀਂ ਦੋਵੇਂ ਏ ਪੀ ਈ ਸੀ ਸੰਮੇਲਨ 'ਚ ਹੋਵਾਂਗੇ। ਉਹ ਏ ਪੀ ਈ ਸੀ ਸੰਮੇਲਨ ਦੇ ਇੱਕ ਪਾਸੇ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨੂੰ ਵੀ ਮਿਲਣਗੇ। ਟਰੰਪ, ਜੋ ਸੋਮਵਾਰ ਸਵੇਰੇ ਮਲੇਸ਼ੀਆ ਤੋਂ ਉਡਾਣ ਭਰ ਗਏ ਸਨ, ਨੇ ਕਿਹਾ ਕਿ ਉਹ ਆਪਣੀ ਏਸ਼ੀਆਈ ਯਾਤਰਾ ਤੇ ਕਾਰਨੀ ਨੂੰ ਮਿਲਣ ਦਾ ਇਰਾਦਾ ਨਹੀਂ ਰੱਖਦੇ। ਦੋਵੇਂ ਇਸ ਹਫ਼ਤੇ ਦੇ ਅਖੀਰ 'ਚ ਏ ਪੀ ਈ ਸੀ ਸੰਮੇਲਨ 'ਚ ਸ਼ਾਮਲ ਹੋਣ ਵਾਲੇ ਨੇ। ਟਰੰਪ ਨੇ ਸੋਮਵਾਰ ਨੂੰ ਪੱਤਰਕਾਰਾਂ ਨੂੰ ਦੱਸਿਆ ਕਿ ਮੈਂ ਕਾਰਨੀ ਨੂੰ ਨਹੀਂ ਮਿਲਣਾ ਚਾਹੁੰਦਾ, ਮੈਂ ਕੁਝ ਸਮੇਂ ਲਈ ਉਹਨਾਂ ਨੂੰ ਨਹੀਂ ਮਿਲਣ ਜਾ ਰਿਹਾ। ਕਾਰਨੀ ਏਸ਼ੀਆ ਦੀ ਆਪਣੀ ਪਹਿਲੀ ਅਧਿਕਾਰਤ ਯਾਤਰਾ ਤੇ ਨੇ, ਜਿਸ ਵਿੱਚ ਉਹ ਵਪਾਰ ਅਤੇ ਸੁਰੱਖਿਆ ਸਬੰਧਾਂ ਨੂੰ ਡੂੰਘਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਅਮਰੀਕਾ ਤੋਂ ਕੈਨੇਡਾ ਦੀ ਨਿਰਭਰਤਾ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕੁਆਲਾਲੰਪੁਰ 'ਚ ਆਸੀਅਨ ਸੰਮੇਲਨ ਦੇ ਇੱਕ ਪਾਸੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਕਾਰਨੀ ਨੇ ਕਿਹਾ ਕਿ ਸਾਡੀ ਸਰਕਾਰ ਇੱਥੇ ਇੰਡੋ ਪੈਸੀਫਿਕ ਸਮੇਤ ਨਵੇਂ ਵਪਾਰਕ ਸਮਝੌਤਿਆਂ ਦੀ ਇੱਕ ਲੜੀ ਨੂੰ ਅੰਤਿਮ ਰੂਪ ਦੇਣ ਲਈ ਕੰਮ ਕਰ ਰਹੀ ਹੈ। ਉਹ ਜਲਦੀ ਹੀ ਫਿਲੀਪੀਨਜ਼ ਨਾਲ ਇੱਕ ਨਵੇਂ ਮੁਕਤ ਵਪਾਰ ਸਮਝੌਤੇ ਲਈ ਗੱਲਬਾਤ ਸ਼ੁਰੂ ਕਰਨਗੇ ਤੇ ਅਗਲੇ ਸਾਲ ਤੱਕ ਆਟਵਾ ਤੇ ਆਸੀਅਨ ਵਿਚਕਾਰ ਇੱਕ ਵਿਆਪਕ ਸਮਝੌਤੇ ਨੂੰ ਤੇਜ਼ ਕਰ ਰਹੇ ਨੇ। ਕੈਨੇਡਾ ਦਾ ਨਵੇਂ ਬਾਜ਼ਾਰਾਂ ਵੱਲ ਝੁਕਾਅ ਅਜਿਹੇ ਸਮੇਂ ਆਇਆ ਏ ਜਦੋਂ ਟਰੰਪ ਦੇ ਅਧੀਨ ਗੁਆਂਢੀ ਅਮਰੀਕਾ ਨਾਲ ਸਬੰਧ ਖਰਾਬ ਹੋ ਰਹੇ ਨੇ।
Canada ਦਾ ਅੰਤਰਰਾਸ਼ਟਰੀ ਯਾਤਰਾ ਦਾ ਦ੍ਰਿਸ਼ ਇੱਕ ਜ਼ਿਕਰਯੋਗ ਪਰਿਵਰਤਨ ਚੋਂ ਗੁਜ਼ਰ ਰਿਹਾ ਹੈ। Canada ਦੇ ਅਗਸਤ ਦੋ ਹਜ਼ਾਰ ਪੱਚੀ ਦੇ ਅੰਤਰਰਾਸ਼ਟਰੀ ਯਾਤਰਾ ਦੇ ਅੰਕੜਿਆਂ ਅਨੁਸਾਰ ਵਿਦੇਸ਼ੀ ਸੈਲਾਨੀਆਂ ਦੀ ਆਮਦ 'ਚ ਕਾਫੀ ਵਾਧਾ ਹੋਇਆ ਹੈ, ਜਦਕਿ ਸੰਯੁਕਤ ਰਾਜ ਅਮਰੀਕਾ ਦੀ ਆਉਣ ਜਾਣ ਦੀ ਯਾਤਰਾ 'ਚ ਤੇਜ਼ੀ ਨਾਲ ਕਮੀ ਆਈ ਹੈ। ਜੂਨ ਦੋ ਹਜ਼ਾਰ ਛੇ ਤੋਂ ਬਾਅਦ ਪਹਿਲੀ ਵਾਰ ਕੈਨੇਡੀਅਨਜ਼ ਨੇ ਦੱਖਣ ਵੱਲ ਯਾਤਰਾ ਕਰਨ ਨਾਲੋਂ ਜ਼ਿਆਦਾ ਅਮਰੀਕੀ ਨਿਵਾਸੀਆਂ ਨੇ Canada ਦਾ ਦੌਰਾ ਕੀਤਾ। ਇਹ ਰੁਝਾਨ ਬਦਲਦੀਆਂ ਸੈਰ ਸਪਾਟਾ ਤਰਜੀਹਾਂ, ਨਵੇਂ ਆਰਥਿਕ ਮੌਕਿਆਂ ਅਤੇ ਇੱਕ ਵਿਸ਼ਵ ਵਿਆਪੀ ਯਾਤਰਾ ਸਥਾਨ ਵਜੋਂ Canada ਦੀ ਭੂਮਿਕਾ 'ਚ ਇੱਕ ਤਬਦੀਲੀ ਨੂੰ ਦਰਸਾਉਂਦੇ ਨੇ। ਸਟੈਟਿਸਟਿਕਸ Canada ਦੀ ਰਿਪੋਰਟ ਦਿੱਤੀ ਹੈ ਕਿ ਯੂਰਪ ਅਤੇ ਏਸ਼ੀਆ ਦੇ ਸੈਲਾਨੀਆਂ ਕਾਰਨ ਵਿਦੇਸ਼ੀ ਆਮਦ 'ਚ ਸਾਲ ਦਰ ਸਾਲ ਨੌਂ ਦਸ਼ਮਲਵ ਦੋ ਫੀਸਦ ਦਾ ਮਹੱਤਵਪੂਰਨ ਵਾਧਾ ਹੋਇਆ ਹੈ। ਯੂਨਾਈਟਿਡ ਕਿੰਗਡਮ, ਫਰਾਂਸ ਅਤੇ ਜਰਮਨੀ ਸਿਖਰਲੇ ਤਿੰਨ ਦੇਸ਼ਾਂ 'ਚ ਸਨ ਜਿਨ੍ਹਾਂ ਨੇ ਸਾਰੇ ਅੰਤਰਰਾਸ਼ਟਰੀ ਸੈਲਾਨੀਆਂ ਦੇ ਇੱਕ ਤਿਹਾਈ ਤੋਂ ਵੱਧ ਦਾ ਸਮੂਹਿਕ ਯੋਗਦਾਨ ਪਾਇਆ। ਜ਼ਿਆਦਾਤਰ ਆਮਦ ਹਵਾਈ ਮਾਰਗ ਰਾਹੀਂ ਹੋਈ, ਜੋ ਕੁੱਲ ਵਿਦੇਸ਼ੀ ਪ੍ਰਵੇਸ਼ ਦਾ ਛਿਹੱਤਰ ਦਸ਼ਮਲਵ ਛੇ ਫੀਸਦ ਬਣਦੀ ਹੈ। ਇਹ ਵਾਧਾ ਲੰਬੀ ਦੂਰੀ ਵਾਲੇ ਸੈਰ ਸਪਾਟਾ ਸਥਾਨਾਂ ਵਜੋਂ ਖਾਸ ਕਰਕੇ ਸੱਭਿਆਚਾਰਕ, ਵਿੱਦਿਅਕ ਤੇ ਮਨੋਰੰਜਨ ਯਾਤਰੀਆਂ ਲਈ Canada ਦੀ ਵਧ ਰਹੀ ਖਿੱਚ ਨੂੰ ਦਰਸਾਉਂਦਾ ਹੈ। ਇਸ ਦੇ ਉਲਟ Canada ਲਈ ਅਮਰੀਕਾ ਦੇ ਸਫ਼ਰ 'ਚ ਸਾਲ ਦਰ ਸਾਲ ਇੱਕ ਦਸ਼ਮਲਵ ਚਾਰ ਫੀਸਦ ਦੀ ਕਮੀ ਆਈ, ਜੋ ਕਿ ਲਗਾਤਾਰ ਸੱਤਵੇਂ ਮਹੀਨੇ ਗਿਰਾਵਟ ਨੂੰ ਦਰਸਾਉਂਦਾ ਹੈ। ਸੰਯੁਕਤ ਰਾਜ ਅਮਰੀਕਾ ਲਈ ਕੈਨੇਡੀਅਨਸ ਦੇ ਸਫ਼ਰ 'ਚ ਲਗਭਗ ਤੀਹ ਫੀਸਦ ਦੀ ਗਿਰਾਵਟ ਆਈ, ਖਾਸ ਤੌਰ ਤੇ ਆਟੋਮੋਬਾਈਲ ਯਾਤਰਾਵਾਂ 'ਚ, ਜੋ ਕਿ ਬੱਤੀ ਦਸ਼ਮਲਵ ਛੇ ਫੀਸਦ ਘਟੀਆਂ। ਰਾਤ ਭਰ ਠਹਿਰਨ ਵਾਲੇ ਅਮਰੀਕੀ ਸੈਲਾਨੀ ਕੁਝ ਯਾਤਰਾਵਾਂ ਦੇ ਅੱਧੇ ਤੋਂ ਵੱਧ ਸਨ, ਜਦਕਿ ਹਵਾਈ ਆਮਦ ਅਤੇ ਕਰੂਜ਼ ਪ੍ਰਵੇਸ਼ 'ਚ ਮਾਮੂਲੀ ਉਤਰਾਅ ਚੜ੍ਹਾਅ ਦੇਖਿਆ ਗਿਆ। ਇਹ ਦੱਸਦਾ ਹੈ ਕਿ ਕੈਨੇਡੀਅਨ ਹੋਰ ਅੰਤਰਰਾਸ਼ਟਰੀ ਸਥਾਨਾਂ ਨੂੰ ਤਰਜੀਹ ਦੇ ਰਹੇ ਨੇ ਜਾਂ ਆਰਥਿਕ ਤੇ ਮੌਸਮੀ ਕਾਰਕਾਂ ਕਰਕੇ ਯਾਤਰਾ ਦੇ ਵਿਵਹਾਰਾਂ ਨੂੰ ਵਿਵਸਥਿਤ ਕਰ ਰਹੇ ਨੇ। Canada ਦੀ ਵਿਦੇਸ਼ੀ ਹਵਾਈ ਆਮਦ 'ਚ ਮਹੀਨਾਵਾਰ ਸਿਫਰ ਦਸ਼ਮਲਵ ਪੰਜ ਫੀਸਦ ਦਾ ਮਾਮੂਲੀ ਵਾਧਾ ਹੋਇਆ, ਜਦਕਿ ਅਮਰੀਕੀ ਹਵਾਈ ਆਮਦ ਦੇ ਵਿੱਚ ਸਿਫਰ ਦਸ਼ਮਲਵ ਤਿੰਨ ਫੀਸਦ ਦੀ ਕਮੀ ਆਈ ਹੈ। ਅਮਰੀਕਾ ਤੋਂ ਆਟੋਮੋਬਾਈਲ ਆਮਦ 'ਚ ਮਹੱਤਵਪੂਰਨ ਗਿਰਾਵਟ ਆਈ, ਜੋ ਬਦਲਦੀਆਂ ਯਾਤਰਾ ਤਰਜੀਹਾਂ ਨੂੰ ਦਰਸਾਉਂਦੀ ਹੈ। ਅਮਰੀਕੀ ਕਰੂਜ਼ ਆਮਦ 'ਚ ਸੱਤ ਫੀਸਦ ਦਾ ਵਾਧਾ ਹੋਇਆ, ਜੋ ਕਿ ਚੋਣਵੇਂ ਮਨੋਰੰਜਨ ਯਾਤਰਾ ਦੇ ਵਾਧੇ ਨੂੰ ਦਰਸਾਉਂਦਾ ਹੈ। ਕੈਨੇਡੀਅਨ ਨਿਵਾਸੀ ਚਾਰ ਦਸ਼ਮਲਵ ਦੋ ਮਿਲੀਅਨ ਵਿਦੇਸ਼ੀ ਸਫ਼ਰਾਂ ਤੋਂ ਵਾਪਸ ਆਏ, ਜੋ ਪਿਛਲੇ ਸਾਲ ਨਾਲੋਂ ਇੱਕੀ ਦਸ਼ਮਲਵ ਪੰਜ ਫੀਸਦ ਘੱਟ ਹੈ। ਇਹ ਅੰਕੜੇ ਕੈਨੇਡੀਅਨ ਸੈਰ ਸਪਾਟਾ ਕਾਰੋਬਾਰਾਂ ਲਈ ਵਿਦੇਸ਼ੀ ਬਾਜ਼ਾਰਾਂ ਤੇ ਧਿਆਨ ਕੇਂਦਰਿਤ ਕਰਨ ਅਤੇ ਘਟੇ ਹੋਏ ਅਮਰੀਕੀ ਸੈਲਾਨੀਆਂ ਦੀ ਗਿਣਤੀ ਦੇ ਅਨੁਕੂਲ ਹੋਣ ਦੇ ਮੌਕਿਆਂ ਨੂੰ ਉਜਾਗਰ ਕਰਦੇ ਨੇ। ਓਂਟਾਰੀਓ ਤੇ ਬ੍ਰਿਟਿਸ਼ ਕੋਲੰਬੀਆ ਵਰਗੇ ਵਿਦੇਸ਼ੀ ਆਮਦ ਵਾਲੇ ਸੂਬੇ ਅੰਤਰਰਾਸ਼ਟਰੀ ਯਾਤਰੀਆਂ ਲਈ ਨਵੇਂ ਪੈਕੇਜ ਅਤੇ ਪ੍ਰਚਾਰ ਰਣਨੀਤੀਆਂ ਵਿਕਸਿਤ ਕਰਨ ਬਾਰੇ ਪ੍ਰਚਾਰ ਕਰ ਰਹੇ ਨੇ। ਵਧਦੀ ਵਿਦੇਸ਼ੀ ਆਮਦ ਦਾ ਪ੍ਰਭਾਵ immigration ਰੁਝਾਨਾਂ ਤੇ ਵੀ ਪੈਂਦਾ ਹੈ। ਜ਼ਿਆਦਾ ਲੰਬੇ ਸਮੇਂ ਦੇ ਸੈਲਾਨੀ ਅੰਤਰਰਾਸ਼ਟਰੀ ਵਿਦਿਆਰਥੀ, ਹੁਨਰਮੰਦ ਕਾਮੇ ਜਾਂ ਸਥਾਈ ਨਿਵਾਸੀਆਂ 'ਚ ਬਦਲ ਸਕਦੇ ਨੇ, ਜੋ Canada ਦੇ ਆਰਥਿਕ ਅਤੇ ਜਨਸੰਖਿਆ ਵਿਕਾਸ ਦਾ ਸਮਰਥਨ ਕਰਦੇ ਨੇ। ਸੂਬੇ ਉੱਚ ਮੰਗ ਵਾਲੇ ਕਿਰਤ ਬਾਜ਼ਾਰਾਂ ਤੇ ਫਰੈਂਕੋਫੋਨ ਜਾਂ ਯੂਰਪੀਅਨ ਪ੍ਰਤਿਭਾ ਪੂਲ ਨੂੰ ਨਿਸ਼ਾਨਾ ਬਣਾ ਕੇ ਇਸ ਦਾ ਲਾਭ ਉਠਾ ਸਕਦੇ ਨੇ। Canada ਦੇ ਅੰਤਰਰਾਸ਼ਟਰੀ ਯਾਤਰਾ ਦੇ ਪੈਟਰਨ ਤੇਜ਼ੀ ਨਾਲ ਬਦਲ ਰਹੇ ਨੇ, ਜਿਸ ਵਿੱਚ ਵਿਦੇਸ਼ੀ ਸੈਲਾਨੀਆਂ ਦੀ ਗਿਣਤੀ ਵਧ ਰਹੀ ਹੈ ਤੇ ਅਮਰੀਕਾ ਦੀ ਯਾਤਰਾ ਘਟ ਰਹੀ ਹੈ। ਇਹ ਤਬਦੀਲੀਆਂ ਸੈਰ ਸਪਾਟਾ, immigration ਤੇ ਆਰਥਿਕ ਵਿਕਾਸ ਲਈ ਮੌਕੇ ਪੇਸ਼ ਕਰਦੀਆਂ ਨੇ।
ਸਰੀ ਅਤੇ ਡੈਲਟਾ ਦੇ ਦੋ ਘਰਾਂ ਨੂੰ ਨਿਸ਼ਾਨਾ ਬਣਾ ਕੇ ਬਿਲਕੁਲ ਇੱਕੋ ਸਮੇਂ ਗੋਲੀਬਾਰੀ ਕੀਤੀ ਗਈ, ਜਿਸ ਬਾਰੇ ਪੁਲਿਸ ਦਾ ਕਹਿਣਾ ਹੈ ਕਿ ਡੈਲਟਾ ਦੀ ਗੋਲੀਬਾਰੀ ਦਾ ਸਬੰਧ ਜ਼ਬਰੀ ਵਸੂਲੀ ਨਾਲ ਹੈ। ਸਰੀ ਪੁਲਿਸ ਸਰਵਿਸ ਨੇ ਦੱਸਿਆ ਕਿ ਇੱਕ ਸੌ ਚੌਵੀਵੀਂ ਸਟਰੀਟ ਦੇ ਅਠੱਤਰ ਸੌ ਬਲਾਕ 'ਚ ਸਥਿਤ ਇੱਕ ਘਰ ਤੇ ਸਵੇਰੇ ਦੋ ਵੱਜ ਕੇ ਤਰਤਾਲੀ ਮਿੰਟ ਤੇ ਗੋਲੀਆਂ ਚਲਾਈਆਂ ਗਈਆਂ ਤੇ ਘਰ ਦੇ ਬਾਹਰ ਗੋਲੀ ਲੱਗਣ ਨਾਲ ਹੋਇਆ ਨੁਕਸਾਨ ਦੇਖਿਆ ਗਿਆ। ਡੈਲਟਾ ਪੁਲਿਸ ਵਿਭਾਗ ਨੇ ਦੱਸਿਆ ਕਿ ਉਹਨਾਂ ਦੇ ਅਫਸਰਾਂ ਨੇ ਸਰੀ ਘਟਨਾ ਤੋਂ ਲਗਭਗ ਬਾਰਾਂ ਬਲਾਕ ਦੂਰ ਅਠੱਤਰ ਬੀ ਐਵਨਿਊ ਦੇ ਗਿਆਰਾਂ ਹਜ਼ਾਰ ਦੋ ਸੌ ਬਲਾਕ 'ਚ ਸਥਿਤ ਇੱਕ ਘਰ ਤੋਂ ਸਵੇਰੇ ਦੋ ਵੱਜ ਕੇ ਤਰਤਾਲੀ ਮਿੰਟ ਤੇ ਅਜਿਹੀ ਹੀ ਇੱਕ ਕਾਲ ਦਾ ਜਵਾਬ ਦਿੱਤਾ। ਇਸ ਮਾਮਲੇ 'ਚ ਵੀ ਪੁਲਿਸ ਨੂੰ ਘਰ ਨੂੰ ਨਿਸ਼ਾਨਾ ਬਣਾ ਕੇ ਕੀਤੀ ਫਾਇਰਿੰਗ ਦੇ ਸਬੂਤ ਮਿਲੇ। ਦੋਵਾਂ ਮਾਮਲਿਆਂ 'ਚ ਘਰਾਂ ਦੇ ਅੰਦਰ ਲੋਕ ਮੌਜੂਦ ਸਨ, ਪਰ ਕੋਈ ਜ਼ਖਮੀ ਨਹੀਂ ਹੋਇਆ। ਡੈਲਟਾ ਪੁਲਿਸ ਦੇ ਸਟਾਫ ਸਾਰਜੈਂਟ ਮਾਈਕ ਵਾਈਟਲੀ ਅਨੁਸਾਰ ਗਵਾਹਾਂ ਨੇ ਦੱਸਿਆ ਕਿ ਇੱਕ ਸ਼ੱਕੀ ਵਿਅਕਤੀ ਘਰ ਦੇ ਸਾਹਮਣੇ ਇੱਕ ਚਿੱਟੀ ਐਸਯੂਵੀ ਚੋਂ ਨਿਕਲਿਆ ਤੇ ਭੱਜਣ ਤੋਂ ਪਹਿਲਾਂ ਕਈ ਗੋਲੀਆਂ ਚਲਾਈਆਂ। ਵਾਈਟਲੀ ਨੇ ਕਿਹਾ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਦਾ ਹੈ ਕਿ ਇਹ ਇੱਕ ਨਿਸ਼ਾਨਾ ਬਣਾ ਕੇ ਕੀਤੀ ਗਈ ਵਾਰਦਾਤ ਹੈ ਅਤੇ ਇਸ ਦਾ ਸਬੰਧ ਜ਼ਬਰੀ ਵਸੂਲੀ ਨਾਲ ਹੈ। ਉਹਨਾਂ ਕਿਹਾ ਕਿ ਜਾਂਚਕਰਤਾ ਹੋਰ ਮਾਮਲਿਆਂ ਨਾਲ ਸਬੰਧ ਲੱਭਣ ਲਈ ਸੂਬਾਈ ਜ਼ਬਰੀ ਵਸੂਲੀ ਟਾਸਕ ਫੋਰਸ ਨਾਲ ਤਾਲਮੇਲ ਕਰਨਗੇ। ਸਟਾਫ ਸਾਰਜੈਂਟ ਲਿੰਡਸੇ ਹੌਟਨ ਨੇ ਕਿਹਾ ਕਿ ਸਰੀ ਦੀ ਗੋਲੀਬਾਰੀ ਨਿਸ਼ਾਨਾ ਬਣਾ ਕੇ ਕੀਤੀ ਗਈ ਜਾਪਦੀ ਹੈ। ਇਸ ਸ਼ੁਰੂਆਤੀ ਪੜਾਅ ਤੇ ਗੋਲੀਬਾਰੀ ਦਾ ਮਕਸਦ ਅਜੇ ਜਾਂਚ ਅਧੀਨ ਹੈ, ਪਰ ਹੌਟਨ ਨੇ ਪੁਸ਼ਟੀ ਕੀਤੀ ਕਿ ਸਰੀ ਅਤੇ ਡੈਲਟਾ ਪੁਲਿਸ ਇੱਕੋ ਸਮੇਂ ਹੋਈਆਂ ਘਟਨਾਵਾਂ 'ਚ ਕਿਸੇ ਵੀ ਸਬੰਧ ਨੂੰ ਦੇਖਣ ਲਈ ਮਿਲ ਕੇ ਕੰਮ ਕਰ ਰਹੇ ਨੇ। ਮੈਟਰੋ ਵੈਨਕੂਵਰ ਪੁਲਿਸ ਜ਼ਬਰੀ ਵਸੂਲੀ ਦੀਆਂ ਧਮਕੀਆਂ ਦੇ ਸਿਲਸਿਲੇ ਨਾਲ ਨਜਿੱਠ ਰਹੀ ਹੈ ਤੇ ਹਾਲ ਹੀ 'ਚ ਇਹਨਾਂ ਧਮਕੀਆਂ ਨਾਲ ਸੰਬੰਧਿਤ ਇੱਕ ਗੋਲੀਬਾਰੀ ਦੀ ਘਟਨਾ ਵੀ ਵਾਪਰੀ। ਇਹ ਗੋਲੀਬਾਰੀ ਜੋ ਬਾਰਾਂ ਅਕਤੂਬਰ ਨੂੰ ਹੋਈ ਸੀ, ਇੱਕ ਸੌ ਤਿੰਨ ਏ ਐਵਨਿਊ ਦੇ ਤੇਰਾਂ ਹਜ਼ਾਰ ਬਲਾਕ 'ਚ ਇੱਕ ਡੁਪਲੈਕਸ ਦੇ ਸੱਜੇ ਪਾਸੇ ਹੋਈ ਸੀ ਤੇ ਇਸ ਵਿੱਚ ਇੱਕ ਔਰਤ ਗੰਭੀਰ ਰੂਪ 'ਚ ਜ਼ਖਮੀ ਹੋ ਗਈ ਸੀ। ਸਰੀ ਪੁਲਿਸ ਦਾ ਕਹਿਣਾ ਹੈ ਕਿ ਦੋ ਹਜ਼ਾਰ ਪੱਚੀ 'ਚ ਹੁਣ ਤੱਕ ਸ਼ਹਿਰ 'ਚ ਜ਼ਬਰੀ ਵਸੂਲੀ ਦੇ ਪੈਂਹਠ ਮਾਮਲਿਆਂ 'ਚੋਂ ਪੈਂਤੀ 'ਚ ਗੋਲੀਬਾਰੀ ਸ਼ਾਮਲ ਹੈ। Canada ਦੇ ਓਂਟਾਰੀਓ ਪ੍ਰਾਂਤ 'ਚ ਪੰਜਾਬ ਦੀ ਇੱਕ ਜਵਾਨ ਕੁੜੀ ਦੀ ਹੱਤਿਆ ਦਾ ਮਾਮਲਾ ਸਾਹਮਣੇ ਆਇਆ ਹੈ। ਸੰਗਰੂਰ ਦੀ ਰਹਿਣ ਵਾਲੀ ਸਤਾਈ ਸਾਲਾ ਅਮਨਪ੍ਰੀਤ ਸੈਣੀ ਦੀ ਲਾਸ਼ ਚਾਰਲਸ ਡੇਲੀ ਪਾਰਕ ਲਿੰਕਨ 'ਚ ਇੱਕੀ ਅਕਤੂਬਰ ਨੂੰ ਮਿਲੀ। ਪੁਲਿਸ ਦੇ ਮੁਤਾਬਕ ਅਮਨਪ੍ਰੀਤ ਦੇ ਸਰੀਰ ਤੇ ਤਸ਼ੱਦਦ ਦੇ ਗੰਭੀਰ ਨਿਸ਼ਾਨ ਸਨ, ਜਿਸ ਤੋਂ ਇਹ ਗੱਲ ਸਾਫ਼ ਹੁੰਦੀ ਹੈ ਕਿ ਉਸ ਦੀ ਹੱਤਿਆ ਕਰ ਦਿੱਤੀ ਗਈ ਸੀ। ਅਮਨਪ੍ਰੀਤ ਪਿਛਲੇ ਚਾਰ ਸਾਲ ਤੋਂ Canada 'ਚ ਰਹਿ ਰਹੀ ਸੀ ਤੇ ਉਸ ਦਾ ਪਰਿਵਾਰ ਸੰਗਰੂਰ ਦੇ ਪ੍ਰੇਮ ਬਸਤੀ ਇਲਾਕੇ ਨਾਲ ਸੰਬੰਧਿਤ ਹੈ। ਪਰਿਵਾਰ ਨੂੰ ਇਹ ਦਿਲ ਦਹਿਲਾ ਦੇਣ ਵਾਲੀ ਖਬਰ ਉਸ ਦੀ ਵੱਡੀ ਭੈਣ ਨੇ ਦਿੱਤੀ, ਜੋ ਓਂਟਾਰੀਓ 'ਚ ਹੀ ਰਹਿੰਦੀ ਹੈ ਅਤੇ ਜਿਸ ਨੇ ਸਭ ਤੋਂ ਪਹਿਲਾਂ ਮਿਸਿੰਗ ਰਿਪੋਰਟ ਦਰਜ ਕਰਵਾਈ ਸੀ। ਨਾਇਗਰਾ ਰੀਜਨ ਪੁਲਿਸ ਨੇ ਹੁਣ ਇਸ ਮਾਮਲੇ 'ਚ ਸਤਾਈ ਸਾਲਾ ਮਨਪ੍ਰੀਤ ਸਿੰਘ ਨਿਵਾਸੀ ਬਰੈਂਪਟਨ ਨੂੰ ਮੁੱਖ ਸ਼ੱਕੀ ਘੋਸ਼ਿਤ ਕੀਤਾ ਹੈ। ਉਸ ਦੇ ਖਿਲਾਫ ਦੂਜੇ ਦਰਜੇ ਦੇ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਹੈ ਤੇ ਪੁਲਿਸ Canada ਭਰ 'ਚ ਉਸ ਦੀ ਗ੍ਰਿਫਤਾਰੀ ਲਈ ਵਾਰੰਟ ਜਾਰੀ ਕਰਨ ਦੀ ਤਿਆਰੀ ਕਰ ਰਹੀ ਹੈ। ਜਾਂਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਨਪ੍ਰੀਤ ਸਿੰਘ ਹੱਤਿਆ ਤੋਂ ਬਾਅਦ ਦੇਸ਼ ਛੱਡ ਕੇ ਭੱਜ ਗਿਆ ਹੋ ਸਕਦਾ ਹੈ। ਪੁਲਿਸ ਦਾ ਮੰਨਣਾ ਹੈ ਕਿ ਇਹ ਇੱਕ ਟਾਰਗੇਟਡ ਇਨਸੀਡੈਂਟ ਸੀ। ਸੰਗਰੂਰ 'ਚ ਗਮਗੀਨ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੀ ਧੀ ਅਮਨਪ੍ਰੀਤ ਬਹੁਤ ਹੋਣਹਾਰ ਅਤੇ ਬਿਹਤਰ ਭਵਿੱਖ ਦੀ ਭਾਲ 'ਚ ਦੋ ਹਜ਼ਾਰ ਇੱਕੀ 'ਚ ਕੈਨੇਡਾ ਗਈ ਸੀ। ਉਹ ਕੈਨੇਡਾ ਦੇ ਇੱਕ ਹਸਪਤਾਲ 'ਚ ਨੌਕਰੀ ਕਰ ਰਹੀ ਸੀ ਤੇ ਆਪਣੀ ਮਿਹਨਤ ਨਾਲ ਚੰਗੀ ਜ਼ਿੰਦਗੀ ਜੀ ਰਹੀ ਸੀ। ਉਸਨੇ ਉੱਥੇ ਆਪਣੀ ਕਾਰ ਵੀ ਖਰੀਦ ਲਈ ਸੀ। ਪਰਿਵਾਰ ਮੁਤਾਬਕ ਅਮਨਪ੍ਰੀਤ ਕੁਝ ਹੀ ਸਮੇਂ 'ਚ ਉੱਥੇ ਪੀਆਰ ਹੋਣ ਵਾਲੀ ਸੀ, ਜਿਸ ਤੋਂ ਬਾਅਦ ਉਹ ਸਭ ਤੋਂ ਪਹਿਲਾਂ ਭਾਰਤ ਆ ਕੇ ਪਰਿਵਾਰ ਨੂੰ ਮਿਲਣ ਲਈ ਬੇਹੱਦ ਉਤਸ਼ਾਹਿਤ ਸੀ। ਅਮਨਪ੍ਰੀਤ ਦੇ ਪਿਤਾ ਨੇ ਰੋਂਦਿਆਂ ਕਿਹਾ ਕਿ ਧੀ ਨੇ ਉਹਨਾਂ ਨੂੰ ਅੱਜ ਤੱਕ ਕਦੇ ਕੋਈ ਅੰਦਰੂਨੀ ਪਰੇਸ਼ਾਨੀ ਜਾਂ ਕਿਸੇ ਖਤਰੇ ਬਾਰੇ ਨਹੀਂ ਦੱਸਿਆ ਸੀ। ਉਹ ਹਮੇਸ਼ਾ ਖੁਸ਼ ਹੋ ਕੇ ਗੱਲ ਕਰਦੀ ਸੀ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਉਸ ਦੋਸ਼ੀ ਮਨਪ੍ਰੀਤ ਸਿੰਘ ਬਾਰੇ ਕੋਈ ਜਾਣਕਾਰੀ ਨਹੀਂ ਹੈ, ਜਿਸ ਨੇ ਉਹਨਾਂ ਦੀ ਧੀ ਦੀ ਜਾਨ ਲਈ ਹੈ। ਪਰਿਵਾਰ ਹੁਣ ਡੂੰਘੇ ਸਦਮੇ 'ਚ ਹੈ ਤੇ ਉਹਨਾਂ ਨੇ ਪੰਜਾਬ ਸਰਕਾਰ ਤੋਂ ਵੀ ਇਸ ਮੁਸ਼ਕਲ ਘੜੀ 'ਚ ਮਦਦ ਦੀ ਅਪੀਲ ਕੀਤੀ ਹੈ। ਇਸ ਦੁਖਦਾਈ ਘਟਨਾ ਨੇ ਇੱਕ ਵਾਰ ਫਿਰ ਪੰਜਾਬ ਤੋਂ ਨੌਜਵਾਨਾਂ ਦੇ ਵਿਦੇਸ਼ ਪ੍ਰਵਾਸ ਦੇ ਮੁੱਦੇ ਤੇ ਗੰਭੀਰ ਸਵਾਲ ਖੜ੍ਹੇ ਕਰ ਦਿੱਤੇ ਨੇ। ਪਰਿਵਾਰ ਅਤੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰਾਂ ਇੱਥੇ ਹੀ ਨੌਜਵਾਨਾਂ ਲਈ ਰੁਜ਼ਗਾਰ ਅਤੇ ਚੰਗੇ ਭਵਿੱਖ ਦੇ ਮੌਕੇ ਪੈਦਾ ਕਰਨ ਤਾਂ ਕਿਸੇ ਨੂੰ ਆਪਣਾ ਘਰ ਪਰਿਵਾਰ ਛੱਡ ਕੇ ਵਿਦੇਸ਼ ਜਾਣ ਦੀ ਲੋੜ ਹੀ ਨਾ ਪਵੇ ਤੇ ਸ਼ਾਇਦ ਅਜਿਹੀਆਂ ਦੁਖਦਾਈ ਘਟਨਾਵਾਂ ਤੋਂ ਬਚਿਆ ਜਾ ਸਕੇ। ਮਹੀਨਿਆਂ ਤੋਂ ਕਿਆਸ ਲਗਾਏ ਜਾ ਰਹੇ ਸਨ ਕਿ ਸਾਬਕਾ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ global pop sensation Katy Perry dating ਕਰ ਰਹੇ ਸਨ। ਸ਼ਨੀਵਾਰ ਨੂੰ ਇਹ ਜੋੜਾ ਇੱਕ ਦੂਜੇ ਦੀਆਂ ਬਾਹਾਂ 'ਚ ਬਾਹਾਂ ਪਾਏ ਦੇਖਿਆ ਗਿਆ। ਇਹ ਮੌਕਾ katyperry ਦੇ ਪੰਤਾਲੀਵੇਂ ਜਨਮ ਦਿਨ ਦਾ ਸੀ। ਪੈਰੀ ਅਤੇ ਟਰੂਡੋ ਨੂੰ ਪੈਰਿਸ ਦੇ ਇੱਕ ਰੈਸਟੋਰੈਂਟ 'ਚ ਹੱਥ ਫੜੇ ਹੋਏ ਦੇਖਿਆ ਗਿਆ। ਮੀਡੀਆ ਦੇ ਅਨੁਸਾਰ ਦੋਵਾਂ ਨੂੰ ਕ੍ਰੇਜ਼ੀ ਹਾਰਸ ਪੈਰਿਸ 'ਚ ਸ਼ੋਅ 'ਚ ਸ਼ਾਮਲ ਹੋਣ ਤੋਂ ਬਾਅਦ ਪੈਰੀ ਅਤੇ ਟਰੂਡੋ ਨੂੰ ਇਕੱਠੇ ਜਾਂਦੇ ਹੋਏ ਵੀ ਦੇਖਿਆ ਗਿਆ। ਪੈਰੀ ਲਾਲ ਪਹਿਰਾਵੇ 'ਚ ਸ਼ਾਨਦਾਰ ਦਿਖਾਈ ਦੇ ਰਹੇ ਸੀ, ਜਦਕਿ ਟਰੂਡੋ ਕਾਲੇ ਸੂਟ 'ਚ ਸਨ। ਇਸ ਮਹੀਨੇ ਦੇ ਸ਼ੁਰੂ 'ਚ ਟਰੂਡੋ ਤੇ katyperry ਦੀਆਂ ਫੋਟੋਆਂ ਵਾਇਰਲ ਹੋਈਆਂ ਸਨ। ਉਹ ਕੈਲੀਫੋਰਨੀਆ 'ਚ ਇੱਕ ਯਾਟ ਤੇ ਚੁੰਮਦੇ ਹੋਏ ਫੜੇ ਗਏ ਸਨ। ਟਰੂਡੋ ਕਮੀਜ਼ ਰਹਿਤ ਸਨ ਅਤੇ katyperry ਨੇ ਮੋਨੋਕਿਨੀ ਪਾਈ ਹੋਈ ਸੀਗੀ। ਟਰੂਡੋ ਅਤੇ katyperry ਦੀ ਵਾਇਰਲ ਫੋਟੋ 'ਚ ਉਹ ਕੈਲੀਫੋਰਨੀਆ ਦੇ ਸਾਂਤਾ ਬਾਰਬਰਾ 'ਚ ਇੱਕ ਯਾਟ ਤੇ ਛੁੱਟੀਆਂ ਦਾ ਆਨੰਦ ਮਾਣ ਰਹੇ ਸਨ। ਉਹ ਬਹੁਤ ਰੋਮਾਂਟਿਕ ਮੂਡ 'ਚ ਸਨ ਤੇ ਟਰੂਡੋ katyperry ਨੂੰ ਚੁੰਮ ਰਹੇ ਸਨ। ਇਹ ਧਿਆਨ ਦੇਣ ਯੋਗ ਹੈ ਕਿ ਜੁਲਾਈ ਦੇ ਸ਼ੁਰੂ 'ਚ ਟਰੂਡੋ ਅਤੇ ਪੈਰੀ ਨੂੰ ਕੈਨੇਡਾ ਦੇ ਮੌਂਟਰੀਅਲ 'ਚ ਇੱਕ ਡਿਨਰ ਡੇਟ ਤੇ ਦੇਖਿਆ ਗਿਆ ਸੀ। ਉਦੋਂ ਤੋਂ ਅਟਕਲਾਂ ਲਗਾਈਆਂ ਜਾ ਰਹੀਆਂ ਹਨ ਕਿ ਦੋਵੇਂ ਡੇਟਿੰਗ ਕਰ ਰਹੇ ਸਨ। ਰੈਸਟੋਰੈਂਟ ਦੇ ਲੋਕਾਂ ਨੇ ਕਿਹਾ ਕਿ ਉਹ ਇਕੱਠੇ ਬਹੁਤ ਆਰਾਮਦਾਇਕ ਸਨ। ਉਹਨਾਂ ਨੂੰ ਕਾਕਟੇਲ, ਐਪੀਟਾਈਜ਼ਰ ਅਤੇ ਝੀਂਗਾ ਦਾ ਆਨੰਦ ਲੈਂਦੇ ਦੇਖਿਆ ਗਿਆ ਸੀ। ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਠਾਈ ਮਈ ਦੋ ਹਜ਼ਾਰ ਪੰਜ ਨੂੰ ਸੋਫੀ ਗ੍ਰੈਗੋਇਰ ਟਰੂਡੋ ਨਾਲ ਵਿਆਹ ਕੀਤਾ ਸੀ। ਸੋਫੀ ਇੱਕ ਕੈਨੇਡੀਅਨ ਟੈਲੀਵਿਜ਼ਨ ਹੋਸਟ ਅਤੇ ਪੱਤਰਕਾਰ ਰਹੀ ਹੈ। ਸੋਫੀ ਟਰੂਡੋ ਦੇ ਛੋਟੇ ਭਰਾ ਮਾਈਕਲ ਟਰੂਡੋ ਦੀ ਕਲਾਸਮੇਟ ਸਨ। ਇਸ ਵਿਆਹ ਤੋਂ ਉਹਨਾਂ ਦੇ ਤਿੰਨ ਬੱਚੇ, ਇੱਕ ਧੀ ਤੇ ਦੋ ਪੁੱਤ ਹੋਏ। ਲਗਭਗ ਅਠਾਰਾਂ ਸਾਲ ਦੇ ਵਿਆਹ ਤੋਂ ਬਾਅਦ ਅਗਸਤ ਦੋ ਹਜ਼ਾਰ ਤੇਈ 'ਚ ਜਸਟਿਨ ਅਤੇ ਸੋਫੀ ਨੇ ਆਪਸੀ ਸਹਿਮਤੀ ਨਾਲ ਅਲੱਗ ਹੋਣ ਦੀ ਘੋਸ਼ਣਾ ਕੀਤੀ ਸੀ।
ਇੱਕ ਹੈਰਾਨ ਕਰਨ ਵਾਲੀ ਫੁਟੇਜ 'ਚ Canada ਦੇ ਓਕਵਿਲ 'ਚ ਇੱਕ ਭਾਰਤੀ ਕਰਮਚਾਰੀ ਨੂੰ ਇੱਕ ਵਿਅਕਤੀ ਵੱਲੋਂ ਨਸਲੀ ਗਾਲਾਂ ਕੱਢਦੇ ਦੇਖਿਆ ਗਿਆ, ਜਿਸ ਨੇ ਦੇਸ਼ 'ਚ ਨਸਲਵਾਦ ਦੇ ਵੱਧ ਰਹੇ ਮਾਮਲਿਆਂ ਬਾਰੇ ਆਨਲਾਈਨ ਬਹਿਸ ਛੇੜ ਦਿੱਤੀ ਹੈ। ਇਹ ਵੀਡੀਓ, ਜੋ ਇੱਕ ਮੈਕਡੋਨਲਡਜ਼ ਆਊਟਲੈਟ 'ਚ ਬਣਾਈ ਗਈ ਸੀ, ਹੁਣ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਵਾਇਰਲ ਹੋ ਰਹੀ ਹੈ। ਵੀਡੀਓ 'ਚ ਵਿਅਕਤੀ ਕਰਮਚਾਰੀ ਨੂੰ ਅਪਮਾਨਜਨਕ ਟਿੱਪਣੀਆਂ ਕਰਦਾ ਹੋਇਆ ਦਿਖਾਈ ਦਿੰਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਆਪਣੇ ਦੇਸ਼ ਵਾਪਸ ਜਾਓ। ਇਸ ਦੇ ਨਾਲ ਹੀ ਉਹ ਹੋਰ ਵੀ ਇਤਰਾਜ਼ਯੋਗ ਟਿੱਪਣੀਆਂ ਕਰਦਾ ਹੈ। ਜਦੋਂ ਇੱਕ ਔਰਤ ਨੇ ਉਸ ਨੂੰ ਟੋਕਿਆ ਤਾਂ ਉਹ ਹਮਲਾਵਰ ਹੋ ਗਿਆ ਤੇ ਆਪਣੀਆਂ ਨਸਲੀ ਟਿੱਪਣੀਆਂ ਦੁਹਰਾਉਣ ਲੱਗਾ। ਸੋਸ਼ਲ ਮੀਡੀਆ ਯੂਜ਼ਰਸ ਨੇ ਇਸ ਘਟਨਾ ਤੇ ਸਖਤ ਪ੍ਰਤੀਕਿਰਿਆ ਦਿੱਤੀ ਹੈ। ਇੱਕ ਯੂਜ਼ਰਸ ਨੇ ਕਿਹਾ ਕਿ ਭਿਆਨਕ ਹੈ, ਇਹ ਮੇਰਾ ਸ਼ਹਿਰ ਹੈ, ਸਾਡੇ ਸਮਾਜ 'ਚ ਇਸ ਲਈ ਕੋਈ ਥਾਂ ਨਹੀਂ ਹੈ। ਨਸਲੀ ਟਿੱਪਣੀ ਕਰਨ ਵਾਲੇ ਨੂੰ ਸ਼ਰਮ ਆਉਣੀ ਚਾਹੀਦੀ ਹੈ। ਕਰਮਚਾਰੀ ਨੂੰ ਉਹਨਾਂ ਦਾ ਸਾਹਮਣਾ ਕਰਨ ਤੇ ਉਹਨਾਂ ਨੂੰ ਮਸ਼ਹੂਰ ਕਰਨ ਲਈ ਵਧਾਈ। ਇੱਕ ਹੋਰ ਯੂਜ਼ਰ ਨੇ ਕਿਹਾ ਕਿ ਬੱਚੇ ਸਿਰਫ ਸਭ ਤੋਂ ਅਪਮਾਨਜਨਕ ਗੱਲਾਂ ਕਹਿੰਦੇ ਨੇ। ਮੈਂ ਨਹੀਂ ਜਾਣਦਾ ਕਿ ਇਹ ਅਸਲ ਨਸਲਵਾਦ ਹੈ ਜਾਂ ਬੱਚੇ ਸਿਰਫ ਮਸ਼ਹੂਰ ਹੋਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਹਰ ਗੋਰੇ ਮਰਦ ਦੀ ਪ੍ਰਤੀਨਿਧਤਾ ਨਹੀਂ ਕਰਦਾ। ਦੱਸ ਦਈਏ ਕਿ Canada 'ਚ ਇਸ ਤੋਂ ਪਹਿਲਾਂ ਵੀ ਅਜਿਹੀਆਂ ਘਟਨਾਵਾਂ ਹੋ ਚੁੱਕੀਆਂ ਨੇ। ਇਸ ਮਹੀਨੇ ਦੇ ਸ਼ੁਰੂ 'ਚ ਓਂਟਾਰੀਓ ਦੇ ਸੰਸਦ ਮੈਂਬਰ ਹਰਦੀਪ ਗਰੇਵਾਲ ਨੂੰ ਨਸਲੀ ਹਮਲੇ ਦਾ ਸਾਹਮਣਾ ਕਰਨਾ ਪਿਆ, ਜਦੋਂ ਦੋ ਅਜਨਬੀਆਂ ਨੇ ਉਸ ਤੇ ਨਫ਼ਰਤ ਭਰੀਆਂ ਟਿੱਪਣੀਆਂ ਕੀਤੀਆਂ। ਹਾਲ ਹੀ 'ਚ ਪੀਲ ਰੀਜਨਲ ਪੁਲਿਸ ਨੇ ਇੱਕ ਕੇਂਦਰੀਕ੍ਰਿਤ ਐਂਟੀ ਨਫ਼ਰਤੀ ਅਪਰਾਧ ਯੂਨਿਟ ਬਣਾਉਣ ਦਾ ਐਲਾਨ ਕੀਤਾ। ਇਸ ਵੱਲੋਂ ਪਹਿਲੀ ਗ੍ਰਿਫਤਾਰੀ ਉਨੱਤੀ ਸਾਲਾ ਫਰੇਡਾ ਲੂਕਰ ਰਿਲੋਰਾਜ਼ਾ ਦੀ ਕੀਤੀ ਗਈ, ਜੋ ਮਿਸੀਸਾਗਾ 'ਚ ਇੱਕ ਬੱਚਿਆਂ ਦੇ ਪਾਰਕ ਨੇੜੇ ਨਸਲੀ ਗ੍ਰੈਫਿਟੀ ਸਪਰੇਅ ਕਰਨ ਲਈ ਜ਼ਿੰਮੇਵਾਰ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਮੁਲਾਕਾਤ ਕਰਨਗੇ ਕਾਰਨੀ, ਡੋਨਾਲਡ ਟਰੰਪ ਨੇ ਕੈਨੇਡੀਅਨ ਪ੍ਰਧਾਨ ਮੰਤਰੀ ਕਾਰਨੀ ਤੋਂ ਬਣਾਈ ਦੂਰੀ। ਲਗਾਤਾਰ ਬਦਲ ਰਹੇ Canada ਦੇ ਅੰਤਰਰਾਸ਼ਟਰੀ ਯਾਤਰਾ ਦੇ ਰੁਝਾਨ, ਵਿਦੇਸ਼ਾਂ ਤੋਂ ਆ ਰਹੇ ਵੱਧ ਸੈਲਾਨੀ, ਅਮਰੀਕਾ ਵੱਲ ਹੋ ਰਿਹਾ ਘੱਟ ਸਫ਼ਰ। ਸਰੀ ਅਤੇ ਡੈਲਟਾ ਦੇ ਘਰਾਂ ਤੇ ਇੱਕੋ ਸਮੇਂ ਚੱਲੀਆਂ ਗੋਲੀਆਂ, ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਦੋਵੇਂ ਘਟਨਾਵਾਂ ਦੀ ਪੜਤਾਲ। Canada 'ਚ ਪੰਜਾਬੀ ਕੁੜੀ ਦਾ ਬੇਰਹਿਮੀ ਨਾਲ ਕਤਲ, ਛੇਤੀ ਹੀ Canada 'ਚ ਪੀਆਰ ਹੋਣ ਵਾਲੀ ਸੀ ਅਮਨਪ੍ਰੀਤ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.